ਸ਼ਤਕਾਰ ਜੋ ਬਜ਼ੁਰਗ ਬਾਪੂ ਗਿਆਨ ਸਿੰਘ ਹੋ ਰਹੇ ਜਿਨ੍ਹਾਂ ਨੇ ਪੰਜਾਬ ਦੀ ਕਿਸਾਨੀ ਖਾਤਰ ਦੇਸ਼ ਦੀ ਕਿਸਾਨੀ ਖਾਤਰ ਆਪ ਦੀ ਵੱਡੀ ਕੁਰਬਾਨੀ ਦਿੱਤੀ। ਉਹ ਇਹ ਗੱਲ ਸਰਕਾਰਾਂ ਨੂੰ ਵੀ ਇਸ ਗੱਲ ਤੋਂ ਸੁਚੇਤ ਕਰਨਾ ਚਾਹੀਦਾ। ਕਹਿ ਦਿੰਦੇ ਆ 2-3 ਡੈਥਾਂ ਜਿਹੜੀਆਂ ਹੋਈਆਂ ਨੇ ਕਿ ਹਾਰਟ ਅਟੈਕ ਕਰਕੇ। ਮਗਰ ਇਹਦਾ ਕੋਈ ਪੋਸਟਮਾਰਟਮ ਜਾਂ ਕੋਈ ਉਹਦਾ ਮੈਡੀਕਲ ਉਦਾਉ ਨਹੀਂ ਕਰਾਇਆ ਕਿ ਵਾਕਏ ਡੈਥ ਦਾ ਕਾਰਨ ਕੀ ਜਿਵੇਂ ਮੈਨੂੰ ਵੀ ਇਸ ਗੱਲ ਦਾ ਪੁਲੇਖਾ ਸੀਗਾ ਕਿ ਸ਼ਾਇਦ ਇਹ ਡੈਥ ਹਾਰਟ ਅਟੈਕ ਨਾਲ ਹੋਈ ਆ ਵਗਰ ਜੋ ਉੱਥੇ ਸੱਜਣ ਜਿਵੇਂ ਆ ਪ੍ਰਧਾਨ ਸਾਹਿਬ ਜਕਤਾਰ ਸਿੰਘ ਜੀ ਉੱਥੇ ਰਹੇ ਆ ਜਾਂ ਕਸ਼ਮੀਰ ਸਿੰਘ ਜੀ ਉਹਨਾਂ ਦੇ ਭਤੀਜਾ ਸਾਹਿਬ ਇਹ ਸਾਰੇ ਦੱਸਦੇ ਆ ਕਿ ਉਹ ਬਹੁਤ ਵਧੀਆ ਸੇਤੀ ਤੰਦਰੁਸਤ ਸਨ ਕਾਰਨ ਆ ਕਿ ਜਿੰਨਾ ਅਥਰੂ ਗੈਸ ਉੱਥੇ ਸਿੱਟਿਆ ਗਿਆ ਹੁਣ ਹਰੇਕ ਦੇ ਫੇਫੜੇ ਏਡੇ ਕਾਬਲ ਨਹੀਂ ਕਿ ਉਹਨਾਂ ਧੂਆਂ ਲੈ ਕੇ ਵੀ ਉਹ ਆਪਦੀ ਸ਼ਰੀਰਕ ਤੌਰ ਤੇ ਫਿੱਟ ਰਹੇ ਔਰ ਇਹੀ ਕਾਰਨ ਬਣਿਆ ਕਿ ਸ਼ਾਇਦ ਜਿਹੜੀ ਡੈਥ ਦਾ ਕਾਰਨ ਬਣਿਆ ਔਰ ਇਹ ਗੱਲ بار-ਬਾਰ ਉਠਾਈ ਜਾ ਰਹੀ ਆ ਜਿਹਦੇ ਬਾਰੇ ਨਾ ਤਾਂ ਪੰਜਾਬ ਸਰਕਾਰ ਕੁਝ ਕਹਿ ਰਹੀ ਆ ਤੇ ਨਾ ਹਰਿਆਣਾ ਸਰਕਾਰ ਤੋਂ ਤਾਂ ਚਲੋ ਕੀ ਆਸ ਅਸੀਂ ਰੱਖਣੀ ਜੀ ਨਾ ਕੇਂਦਰ ਦੀ ਸਰਕਾਰ ਇਸ ਗੱਲ ਨੂੰ ਅਡਰੈਸ ਕਰਦੀ ਇਕੋ ਕਿਸਾਨ ਹਲੇ ਬਾਰਡਰ ਤੇ ਨੇ ਸ਼ੰਭੂ ਤੇ ਨੇ ਔਰ ਉਹ ਏਰੀਏ ਤੇ ਨੇ ਜੋ ਪੰਜਾਬ ਦੀ ਧਰਤੀ ਆ ਸਰ ਜ਼ਮੀਨ ਪੰਜਾਬ ਦੀ ਔਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੁਣ ਪੰਜਾਬ ਦੀ ਉਹ ਧਰਤੀ ਤੇ ਆ ਕੇ ਜੇ ਕੋਈ ਸਾਡੇ ਕਿਸਾਨਾਂ ਨੂੰ ਜਾਂ ਕਿਸੇ ਵਸਨੀਕ ਨੂੰ ਕਿਸੇ ਤਰੀਕੇ ਦਾ ਵੀ ਨੁਕਸਾਨ ਪਹਚਾਵੇ ਤੇ ਫਿਰ ਉਹਦੇ ਤੇ ਕਾਰਵਾਈ ਬਣਦੀ ਕਾਰਵਾਈ ਕਿਹਨੇ ਕਰਨੀ ਹੈ ਮੁੱਖ ਮੰਤਰੀ ਨੇ ਮੁੱਖ ਮੰਤਰੀ ਉਹ ਮਨਿਸਟਰ ਮਗਰ ਹੋਮ ਮਿਨਿਸਟਰ ਸਾਹਿਬ ਕਿਸਾਨਾਂ ਨਾਲ ਬੈਠਦੇ ਜਰੂਰ ਨੇ ਮਗਰ ਇਸ ਗੱਲ ਦਾ ਜਵਾਬ ਅਜ ਤੱਕ ਨਹੀਂ ਦੇ ਰਹੇ ਅੱਜ ਮੇਰੇ ਕੋਲ ਮੈਂ ਕੁਝ ਪੱਤਰਕਾਰਾਂ ਨੂੰ ਵੀ ਮਿਲ ਕੇ ਆਇਆ ਇੱਥੇ ਆਉਣ ਤੋਂ ਪਹਿਲਾਂ ਮੈਨੂੰ ਇੱਕ ਵੀਡੀਓ ਮਿਲੀ ਹੈ ਜੀ ਮੈਂ ਬੜਾ ਹੈਰਾਨ ਹੋਇਆ ਕਿ ਵੇਖੋ ਹਲੇ ਇਹ ਗੱਲ ਇੱਥੇ ਨਿਬੜਦੀ ਨਹੀਂ ਆ 16 ਫਰਵਰੀ ਅੰਬਾਲਾ ਪੁਲਸ ਨੇ ਆ ਵੀਡੀਓ ਜਾਰੀ ਕੀਤੀ ਹੈ ਜੀ ਉਹਨਾਂ ਦੀ ਐਸਪੀ ਕਿਉਂਕਿ ਐਸਐਸਪੀ ਉੱਥੇ ਹੁੰਦਾ ਨਹੀਂ ਐਸਪੀ ਆ ਉਹਨਾਂ ਨੇ ਦੋ ਵੀਡੀਓ ਜਾਰੀ ਕੀਤੀ ਕਿ ਜਿਹੜੇ ਆਪਣੇ ਨੌਜਵਾਨ ਬੱਚੇ ਜਾਂ ਕਿਸਾਨ ਭਰਾ ਕਹਿ ਲਓ ਜਾਂ ਬਜ਼ੁਰਗ ਕਹਿ ਲਓ ਜਿਹੜੇ ਅੱਗੇ ਨੂੰ ਜਾਂਦੇ ਸਨ ਉਹਨਾਂ ਦੀ ਇਹਨਾਂ ਨੇ ਫਿਲਮਿੰਗ ਕੀਤੀ ਹੈ ਤੇ ਫਿਲਮਿੰਗ ਕਰਨ ਤੋਂ ਬਾਅਦ ਇਹ ਵੀਡੀਓ ਜਾਰੀ ਕਰ ਰਿਹਾ ਕਿ ਜੋ ਕੋਈ ਸਾਨੂੰ ਇਹਨਾਂ ਦੀ ਇਨਫਰਮੇਸ਼ਨ ਦਊਗਾ ਇਨਾਂ ਦੀ ਪਛਾਣ ਕਰੂਗਾ ਤੇ ਫਿਰ ਅਸੀਂ ਉਹਨਾਂ ਦਾ ਨਾਉ ਗੁਪਤ ਰੱਖਾਂਗੇ ਮਗਰ ਠੋਕ ਕੇ ਕਾਰਵਾਈ ਕਰਾਂਗੇ ਮਤਲਬ ਕਿ ਬੜੀ ਛੇਤੀ ਕਿ ਜਿਵੇਂ ਮੁੜ ਕੇ ਇੱਥੇ ਰੇਡਾਂ ਹੁੰਦੀਆਂ ਸੀ ਨਾ ਜੀ ਜਦੋਂ ਉਦੋਂ ਅੰਦੋਲਨ ਮੁੱਕਿਆ ਉਸ ਤੋਂ ਬਾਅਦ ਕਿੰਨਾ ਚਿਰ ਇੱਥੇ ਰੇਡਾਂ ਚੱਲਦੀਆਂ ਰਹੀਆਂ ਇਹਨਾਂ ਨੌਜਵਾਨਾਂ ਦੀ ਪਛਾਣ ਕਰਕੇ ਫਿਰ ਬਿਲਕੁਲ ਸਹੀ ਹਮਨੇ ਨਾ ਉਹਨਾਂ ਤੇ ਕਾਰਵਾਈ ਹੋਈ और उनका जो तेरह फरवरी का फोच था जो कॉल थी उसके रिगार्डिंग जो है बातचीत भी करी गई तो प्रॉपर बैरिकेडिंग करके इनको रोका भी गया जहां हमारी पैरामिलिट्री फोर्स की तैनात है और हमारी पुलिस फोर्स की तैनात है रोकने तो के लिए क्योंकि दो तो में भी इस तरह का उत्पाद पहले हो चुका है तो उसके मद्देनजर पुलिस प्रशासन द्वारा जो इस बार थोड़ी अच्छे से प्रॉपर तैयारी करी गई लेकिन कुछ हमारे सामने ऐसे वीडियोज आए जिसमें कि ये लोग पत्थर जो है तोड़ रहे हैं बैठ के और वहाँ जो है बॉर्डर पे ये लोग पत्थर लेके आए हैं इन्होंने पैरामिलिट्री फोर्सेस जो हमारी आगे लगी हुई थी और हमारे जो जवान हमारे ऑफिसर्स आगे लगे हुए थे उनके तो ऊपर पत्थरबाजी की है जिसमें से कुल हमारे 25 जवान जो है घायल हुए एक डीएसपी रैंक जो हमारे अधिकारी है उनको पत्थर से ही चोट लगी थी और 25 में से हमारे सात जवान तो इसके हरियाणा पुलिस के हमारे अठारह जवान हैं और सात जवान हमारे पैरामिलिट्री फोर्सेस के हैं तो वो वीडियो जो है हमने जनहित में पुलिस प्रशासन की मदद के लिए जारी करी है ताकि हम पुलिस प्रशासन जो है सारा हरियाणा पुलिस की तरफ से हम अपील करना चाहते हैं कि भाई जो भी ये उत, जो उत्पाद तो मचा रहे हैं आंदोलन के नाम पे जो अपने आप ये बताते हैं कि हम ये आंदोलन लड़ रहे हैं तो जो आंदोलन के नाम तो तोड़ तोड़ के तैयारियां कर रहे हैं इसीलिए तो जारी करा गया चाहते है तो पब्लिक से अपील है आप इनकी पहचान करके हमें बताइए और जो भी जानकारी हमें देगा जानकारी उसकी गुप्त रखी जाएगी और जो भी कड़ा से कड़ा जो ਮਾਰੇ ਤਰਫ ਸੇ ਐਕਸ਼ਨ ਹੋਗਾ ਇੰਕੇ ਦਾ ਨਹੀਂ ਉਹ ਕੁਛ ਇੰਕੇ ਮਾਂਚੇ ਕੋਸ਼ਟੀ ਕਹਤਾ ਹੈ ਕਿ ਕਠੀ ਤੋਂ ਕਠੀ ਕਾਰਵਾਈ ਹੋਊਗੀ ਹੁਣ ਮੈਂ ਭਗਵੰਤ ਮਾਨ ਨੂੰ ਸਿੱਧਾ ਮੇਰਾ ਸਵਾਲ ਕਿ ਭਾਈ ਬਾਰਡਰ ਤੋਂ ਟੱਪੇ ਨਹੀਂ ਤੇ ਪੰਜਾਬ ਦੀ ਧਰਤੀ ਤੇ ਆ ਕੇ ਹਰਿਆਣਾ ਪੁਲਿਸ ਦਾ ਕਾਰਵਾਈ ਕਰਨ ਲਈ ਉਹਨਾਂ ਨੇ ਪ੍ਰੈਸ ਨੋਟ ਵੀ ਜਾਰੀ ਕਰਤਾ ਐਸਪੀ ਨੇ ਬਿਆਨ ਵੀ ਦੇਤਾ ਤੇ ਸਾਡਾ ਭਗਵੰਤ ਮਾਨ ਕਾਦੇ ਲਈ ਸੁੱਤਾ ਪਿਆ ਜਿਹੜੇ ਅਥਰੂ ਗਾਇਸ ਮੈਨੂੰ ਅੱਜ ਚਲੋ ਮੈਂ ਇਹਨਾਂ ਨੂੰ ਵੀ ਪੁੱਛਿਆ ਕਹਿੰਦੇ ਕੋਈ ਹਿਸਾਬ ਹੀ ਨਹੀਂ ਜੋ ਮੈਂ ਹੋਰ ਪੁੱਛ ਕੇ ਆਇਆ ਹਾਂ ਕੋਈ ਗਿਣਤੀ ਕਹਿ ਰਿਹਾ ਜੀ 100 ਦੇ ਹਜ਼ਾਰ ਦੇ ਨੇੜੇ ਤੇੜੇ ਕੋਈ 500 ਕਹਿ ਰਿਹਾ ਕੋਈ ਹਜ਼ਾਰ ਕਹਿ ਰਿਹਾ ਫਿਰ ਰਬੜ ਬੁਲੇਟ ਰਬੜ ਬੁਲੇਟ ਜਿਹੜੀਆਂ ਬੰਦ ਹੋ ਗਈਆਂ ਨੇ ਜਿਹੜਾ ਜੰਮੂ ਕੁਸ਼ਵੀਰ ਇੰਨਾ ਰੌਲਾ ਪਿਆ ਸੀਗਾ ਕਿ ਇਹ ਜੇ ਦੇ ਵੱਜ ਜਾਂਦੀਆਂ ਨੇ ਜੇ ਕਿਸੇ ਦੇ ਅੱਖ 'ਚ ਵੱਜ ਗਈ ਉਹਦੀ ਅੱਖ ਹੀ ਚਲੀ ਜਾਂਦੀ ਉਹ ਦੇਖ ਨਹੀਂ ਸਕਦਾ ਜਿਹੜੀਆਂ ਗੱਡੀਆਂ ਉੱਥੇ ਖਲੋਤੀਆਂ ਨੇ ਉਹ ਵੀ ਮੈਂ ਵੀਡੀਓ ਬੜੀ ਛੇਤੀ ਹੁਣ ਜਾਰੀ ਕਰੂੰਗਾ ਉਹ ਗੱਡੀਆਂ ਤਾਂ ਜੰਮੂ ਕਸ਼ਮੀਰ ਦੇ ਨੰਬਰ ਦੀਆਂ ਨੇ ਮਤਲਬ ਜਿਹੜੀ ਜੰਮੂ ਕਸ਼ਮੀਰ ਬੈਨ ਹੋ ਗਈ ਚੀਜ਼ ਉਹ ਲਿਆ ਕੇ ਤੁਸੀਂ ਬਾਰਡਰ ਦੇ ਪਾਰ ਉੱਥੇ ਲਾਤੀ ਤੇ ਛਿੱਟੀ ਪੰਜਾਬ 'ਚ ਜਾਂਦੇ ਪੰਜਾਬ 'ਚ ਜੇ ਕੋਈ ਲੌਨ ਆਰਡਰ ਦੀ ਸਥਿਤੀ ਹੈ ਇਹ ਭਗਵੰਤਮਾਨ ਦੱਸੇ ਨਾ ਭਗਵੰਤਮਾਨ ਤਾਂ ਕਹਿੰਦਾ ਸਭ ਠੀਕ ਆ ਤੇ ਜੇ ਸਭ ਠੀਕ ਆ ਜਿਹੜੇ ਨੁਕਸਾਨੇ ਜਾ ਰਹੇ ਜਿਹੜੇ ਫੱਟਰ ਹੋ ਰਿਹਾ ਜਿਨ੍ਹਾਂ ਦੇ 100 ਤੋਂ ਵੱਧ ਜਿਨ੍ਹਾਂ ਦਾ ਤੁਸੀਂ ਇਲਾਜ ਕਰ ਰਹੇ ਹੋ ਉਹ ਕਿਹੜੀ ਤਾਕਤ ਨਾਲ ਕਿਹੜੇ ਅਸਮਾਨ ਤੋਂ ਧਰਤੀ ਤੇ ਕਿਹੜੀ ਅਸਮਾਨਾ ਤੋਂ ਧਰਤੀ ਤੇ ਇਹ ਜੀ ਤਾਕਤ ਡਿੱਗੀ ਆ ਜਿਹੜੇ ਉਹਨਾਂ ਨੂੰ 100 ਨੂੰ ਫੱਟਰ ਕਰ ਗਈ ਆ ਤੇ ਜੇ 100 ਬੰਦਾ ਫੱਟਰ ਹੋਇਆ ਤੇ ਪਰਚਾ ਨਹੀਂ ਬਣਦਾ ਪਿੰਡ 'ਚ ਇੱਕ ਹੋ ਜੇ ਤਾਂ ਪਰਚਾ ਹੋ ਜਾਂਦਾ ਮਗਰ ਇਹ ਬਾਰਡਰ ਤੇ ਪਤਾ ਨਹੀਂ ਕਿਹੜੀ ਮਿਲੀ ਭੁਗਤ ਹੈ ਫਿਕਸਡ ਮੈਚ ਚੱਲ ਰਿਹਾ ਕਿਸਾਨਾਂ ਨੂੰ ਪਰੇਚਾਨ ਤੇ ਮੂਰਖ ਬਣਾਉਣ ਦਾ ਕੀ ਇੱਥੇ ਕਾਰਵਾਈ ਕੋਈ ਨਹੀਂ ਹੋ ਔਰ ਮੈਂ ਐਚੇ ਲਈ ਕਹੀ ਨਾ ਕਿ ਇਹ ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਮੈਂ ਕੱਲ ਪਰਸੋਂ ਆ ਟਵੀਟ ਵੀ ਆਪਦੀਆਂ ਪਾਈਆਂ ਸਨ ਇਹਨਾਂ ਨੇ 21 ਚ ਆਪਣਾ ਸਰਕਾਰ ਬਣ ਤੋਂ ਪਹਿਲਾਂ 21 ਚ ਕਿਹਾ ਸੀ ਕੈਪਟਨ ਅਮਰਿੰਦਰ ਨੂੰ ਕਿ ਜੇ ਸੈਂਟਰ ਸਰਕਾਰ ਨਹੀਂ ਦਿੰਦੀ ਐਮਐਸਪੀ ਤੇ ਕੈਪਟਨ ਦਵੇ ਨਹੀਂ ਕੈਪਟਨ ਦਿੰਦਾ ਤੇ ਲੰਬੇ ਹੋਵੇ ਤੇ ਅਸੀਂ ਦਵਾਂਗੇ ਤੇ ਭਾਈ ਹੁਣ ਤਾਂ 2 ਸਾਲ ਤੋਂ ਦੀ ਸਰਕਾਰ ਆ ਇਹਨੂੰ ਤੁਸੀਂ ਮੁਕਬਰੀ ਵੀ ਕਰ ਰਹੇ ਹੋ ਇਤੋਂ ਜਿੰਨੇ ਬੰਦੇ ਜਾ ਰਹੇ ਮੈਂ ਤੁਹਾਨੂੰ ਅੱਜ ਦੱਸ ਰਿਹਾ ਉਹਨਾਂ ਦੀ ਸਾਰਿਆਂ ਦੀ ਇੰਟੈਲੀਜੈਂਸ ਰਿਪੋਰਟ ਕੋਈ ਹੋਰ ਨਹੀਂ ਭਗਵੰਤ ਮਾਨ ਦੇ ਰਿਹਾ ਇਸ ਲਈ ਮੁਕਬਰੀ ਦਾ ਕੰਮ ਵੀ ਭਗਵੰਤ ਮਾਨ ਕਰ ਰਿਹਾ ਟਾਉਟੀ ਵੀ ਕਰ ਰਿਹਾ ਹੁਣ ਜੇ ਮਸਲਾ ਹੱਲ ਨਾ ਹੋਇਆ ਤੇ ਫਿਰ ਮੈਂ ਤਾਂ ਟਾਉਟੀ ਕਹੂੰਗਾ ਨਾ ਜੀ ਉਹਨੂੰ ਸਭ ਤੋਂ ਵੱਡਾ ਧਰੋ ਉਸ ਲਈ ਮੈਂ ਪਹਿਲੇ ਦਿਨ ਤੋਂ ਇਹ 13 ਤਰੀਕ ਤੋਂ ਮੈਨੂੰ ਲੱਗਦਾ ਜਿਸ ਦਿਨ ਪਹਿਲੇ ਦਿਨ 13 ਤਰੀਕ ਦੀ ਗੱਲ ਹੈ ਜੀ 13 ਤਰੀਕ ਤੋਂ ਮੈਂ ਮੰਗ ਕਰ ਰਿਹਾ ਕਿ ਪੰਜਾਬ ਦੀ ਧਰਤੀ ਤੇ ਆ ਕੇ ਜੋ ਇਹ ਅਤਰੂ ਗੈਸ ਜੋ ਰਬੜ ਬੁਲੇਟ ਦਾ ਇਸਤੇਮਾਲ ਹੋਇਆ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਏ ਡੀਜੀਪੀ ਸਾਹਿਬ ਦੀ ਫੋਟੋ ਜਨਤਿਕ ਹੋਈ ਹੈ ਉੱਥੇ ਫਿਰਦੇ ਰਹੇ ਆ ਐਸਐਸਪੀ ਉੱਥੇ ਫਿਰਦਾ ਰਿਹਾ ਮਗਰ ਪਤਾ ਨਹੀਂ ਕਾਦੇ ਇਹ ਉੱਥੇ ਮੂਰਤ ਦਰਸ਼ਕ ਬਣੇ ਬੋਲਦੀ ਕੁਝ ਨਹੀਂ ਦਿਸਦਾ ਕੁਝ ਨਹੀਂ ਸੁਣਦਾ ਕੁਝ ਨਹੀਂ ਇਤੋਂ ਮੈਨੂੰ ਸ਼ੱਕ ਹੋ ਗਿਆ ਕਿ ਭਾਈ ਪੰਜਾਬ ਦਾ ਮੁੱਖ ਮੰਤਰੀ ਇੱਕ ਫਿਕਸਡ ਮੈਚ ਖੇਡ ਰਿਹਾ ਹੈ ਔਰ ਇਹ ਇਸ ਗੱਲ ਨੂੰ ਬੜਾ ਸਪਸ਼ਟ ਇੰਟਰਨੈਟ ਤੱਕ ਵੀ ਬੰਦ ਕਰ ਦਿੱਤੇ ਕਿ ਲੋਕ ਵਿਚਾਰੇ ਸੜਕਾਂ ਤੇ ਆ ਕੇ ਆਪਣਾ ਬਾਰੋਬਾਰ ਕਰ ਰਹੇ ਨੇ ਜਿਹੜੇ ਕੋਈ ਇੰਟਰਨੈਟ ਤੇ ਵੀ ਇਹ ਹੈ ਜੀ ਇੱਕ ਪਾਸੇ ਐਗਜ਼ਾਮ ਹੈ ਬੱਚਿਆਂ ਦੇ ਅੱਜ ਕੱਲ ਸਾਰਾ ਕੁਝ ਹੀ ਆਨਲਾਈਨ ਹੈ ਜਿਨੇ ਬੱਚੇ ਨੇ ਵੀ ਕੋਈ ਚੀਜ਼ ਵੇਖਣੀ ਹੈ ਸਮਝਣੀ ਆਪਦੇ ਟੈਸਟ ਖਾਤਰ ਉਹਨੇ ਆਨਲਾਈਨ ਜਾਣਾ ਤੇ ਫਿਰ ਇਹ ਕਾਦਾ ਐਗਜ਼ਾਮ ਆ ਤੁਸੀਂ ਸੱਤ ਜ਼ਿਲ੍ਹਿਆਂ ਦਾ ਇੰਟਰਨੈਟ ਬੰਦ ਕਰਤਾ ਬਾਕੀ ਕਾਰੋਬਾਰ ਨੁਕਸਾਨ ਹੈ ਹਰ ਤਰੀਕੇ ਦਾ ਨੁਕਸਾਨ ਉਹ ਅਡਗਲ ਹੈ ਬੱਚਿਆਂ ਦੇ ਭਵਿੱਖ ਦਾ ਵੀ ਨੁਕਸਾਨ ਉੱਤੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਚੁੱਪ ਔਰ ਇੰਟਰਨੈਟ ਬੰਦ ਕਰਨਾ ਇਹ ਸਪਸ਼ਟ ਸੰਕੇਤ ਦਿੰਦਾ ਕਿ ਨਹੀਂ ਹਾਲਾਤ ਠੀਕ ਜੇ ਹਾਲਾਤ ਨਹੀਂ ਠੀਕ ਤੇ ਮੁੱਖ ਮੰਤਰੀ ਕਾਰਵਾਈ ਕਿਉਂ ਨਹੀਂ ਕਰ ਰਿਹਾ ਜਿਹੜੇ ਹਾਲਾਤ ਵਿਗਾੜ ਰਹੇ ਮਗਰ ਇਸ ਦਿੱਤੇ ਕੋਈ ਜਵਾਬ ਨਹੀਂ ਕੋਈ ਟਿੱਪਣੀ ਨਹੀਂ ਇਸ ਤੋਂ ਹੀ ਮੈਨੂੰ ਸ਼ੱਕ ਦੇ ਘੇਰੇ ਚ ਮੈਂ ਮੁੱਖ ਮੰਤਰੀ ਨੂੰ ਲਿਆਉਣਾ ਕਿ ਮੁੱਖ ਮੰਤਰੀ ਸਾਫ ਦੀ ਮੰਨਛਾ ਸਾਫ ਨਹੀਂ ਜਿਹੜਾ ਕਹਿੰਦਾ ਸੀ ਐਮਐਸਪੀ ਸੈਂਟਰ ਨਹੀਂ ਦਊਗੀ ਅਸੀਂ ਦਵਾਂਗੇ ਹੁਣ ਭਾਈ ਤੇਰੀ ਅਨਮੋਲ ਕਗਨਮਾਨ ਬੋਲੀਏ ਕਹਿੰਦੀ 50 ਮਿੰਟਾਂ ਚ ਦਵਾਂਗੇ ਉਹ ਮੰਤਰੀ ਆ ਹੁਣ ਕੋਈ ਆਉਂਦਾ ਹੀ ਨਹੀਂ ਗੱਲ ਤੇ ਔਰ ਜਿਹੜੀ ਕਿਸਾਨਾਂ ਔਰ ਇੰਨਾ ਗੱਲਾਂ ਤੇ ਇਹ ਮਤਲਬ ਵੀਡੀਓ ਤਾਂ ਹੁਣ ਬੜੀ ਵਾਇਰਲ ਹੋ ਗਈ ਆ ਬਾਰ-ਬਾਰ ਮੈਂ ਵੀ ਪੋਸਟ ਕੀਤੀ ਆ ਵਿਦ ਪਾਰਲੀਮੈਂਟ ਚ ਐਸ ਐਮਪੀ ਭਗਵੰਤ ਮਾਨ ਜੀ ਬੋਲੇ ਕਿ ਇਹਨੂੰ ਲੀਗਲ ਗਾਰੰਟੀ ਬਣਾਓ ਤੇ ਭਾਈ ਹੁਣ ਤੂੰ ਕਿਉਂ ਕਿਸਾਨਾਂ ਨੂੰ ਨਾ ਸਮਝਾ ਸੈਂਟਰ ਨੂੰ ਸਮਝਾ ਜਾਂ ਆਪ ਸਮਝ ਔਰ ਜੋ ਪੰਜਾਬ ਦੀ ਧਰਤੀ ਤੇ ਆ ਕੇ ਕਿਸੇ ਪੰਜਾਬੀ ਦਾ ਕਿਸੇ ਵਸਨੀਕ ਦਾ ਦੇਸ਼ ਦੇ ਕਿਸੇ ਨਾਗਰਿਕ ਦਾ ਨੁਕਸਾਨ ਹੋਇਆ ਉੱਤੇ ਬਣਦੀ ਕਾਰਵਾਈ ਕਰੋ ਲਾ ਤਾਂ ਇੱਕੋ ਹੀ ਹੈ ਨਾ ਜੀ ਜੇ ਪਿੰਡ 'ਚ ਕਿਸੇ ਤੇ ਛੱਟਪੇਟ ਲੱਗ ਜਾਓ ਤੇ ਕਾਨੂੰਨ ਤੁਸੀਂ ਪੰਜਾਬ ਪੁਲਿਸ ਲਾਗੂ ਕਰੋਗੇ ਤੇ ਜਿਹੜਾ ਸ਼ੰਭੂ ਬਾਰਡਰ ਤੋਂ ਉਰਾ ਉਰਾ ਕੰਮ ਹੋ ਰਿਹਾ ਉੱਤੇ ਵੀ ਲਾਗੂ ਕਰੋ ਦਿਓ ਪਰਚੇ ਮਗਰ ਨਹੀਂ ਦਿੰਦੇ। ਭोमਨੀ ਕਾਲੀ ਦਾ ਕੀ ਸਟੈਂਡ ਹੈ? ਕਿਉਂਕਿ ਸਭ ਤੋਂ ਪਹਿਲਾਂ ਤਾਂ ਜਿੱਥੇ ਮੈਂ ਇਨ੍ਹਾਂ ਪਰਿਵਾਰਾਂ ਨਾਲ ਨੁਕਸਾਨ ਜਾ ਕਰਨ ਆਸਤੀ ਆਇਆ ਔਰ ਕਿਸਾਨੀ ਮੁੱਦੇ ਦੇ ਅਸੀਂ ਬੜੇ ਸਪਸ਼ਟ ਰੂਪ ਤੇ ਆਪ ਦਾ ਸਟੈਂਡ ਕਲੀਅਰ ਕੀਤਾ ਕਿ ਅਸੀਂ ਕਿਸਾਨ ਨਾਲ ਖਲੋਤ ਨਹੀਂ ਔਰ ਅਸੀਂ ਚਾਹੁੰਦੇ ਇਨ੍ਹਾਂ ਦੀਆਂ ਮੰਗਾਂ ਮੰਨੀਆਂ ਜਾਣ ਮਗਰ ਜਿਹੜੀ ਟਾਉਟੀ ਹੋ ਰਹੀ ਹੈ। ਜਿਹੜੀ ਫਿਕਸਡ ਮੈਚ ਖੇਡਿਆ ਜਾ ਰਿਹਾ ਔਰ ਨੁਕਸਾਨ ਕੇਵਲ ਤੇ ਕੇਵਲ ਖੇਤ ਮਜ਼ਦੂਰ ਦਾ ਤੇ ਕਿਸਾਨ ਦਾ ਕੀਰਚ ਹੋਣਾ ਉਸ ਗੱਲ ਦੇ ਮੈਂ ਸਮਝਦਾ ਕਿ ਪਬਲਿਕ ਡੋਮੇਨ ਚ ਵੀ ਆਉਣੀ ਚਾਹੀਦੀ ਤੇ ਮੈਂ ਉਹਦੇ ਖਿਲਾਫ ਕਿਉਂਕਿ ਭਗਵੰਤਮਾਨ ਦੀ ਮੰਨਛਾ ਸਾਫ ਹ ਸਾਫ ਮੰਨਛਾ ਹੁੰਦੀ ਤੇ ਆਪ ਦੇ ਕਿਸਾਨ ਭਰਾਵਾਂ ਨਾਲ ਖੇਤ ਮਜ਼ਦੂਰ ਭਰਾਵਾਂ ਨਾਲ ਖਲੋਵੇ ਤੇ ਪਰਚਾ ਦਵੇ ਜਿਹੜਾ ਉੱਥੋਂ ਚਲਾ ਰਿਹਾ ਇਹ ਸਾਰਾ ਕੁਝ ਜੇ ਇਹਨਾਂ ਨੂੰ ਉਹ ਡਰੋਨ ਚੇਟਣ ਲਈ ਉਹ ਦਿਨ ਪਤੰਗਾਂ ਦਾ ਸਹਾਰਾ ਲੈਣਾ ਪਿਆ ਤੇ ਇਹ ਕੀ ਕਰਦਾ ਹੈ ਇਹ ਕਿਉਂ ਉੱਥੇ ਚੁੱਪ ਕਰਕੇ ਬੈਠਿਆ ਚੁੱਪ ਕਰਕੇ ਬੈਣਾ ਮਤਲਬ ਮਿਲੀ ਭੁਗਤ ਸਹਿਮਤੀ ਯਾ ਕਵੇ ਕਿ ਮੈਂ ਪੰਜਾਬ ਦਾ ਇੰਨਾ ਟੋਟਾ ਸ਼ੰਭੂ ਤੋਂ ਅੱਗੇ ਅੱਗੇ ਹਿੱਸਾ ਸਾਰਾ ਦੇਤਾ ਵੀ ਹਰਿਆਣੇ ਨੂੰ ਦੇਤਾ ਕੁਛ ਤਾਂ ਦੱਸੇ ਕਿ ਲਾ ਲਾਅਨ ਆਰਡਰ ਦਾ ਇਹ ਮੁੱਖ ਮੰਤਰੀ ਇਹ ਹੋਮ ਮਿਨਿਸਟਰ ਜਾਂ ਤਾਂ ਇਹਨੇ ਉਹ ਜਗਾਹ ਦੇਤੀ ਐ ਹਰਿਆਣੇ ਨੂੰ ਤੇ ਜੇ ਨਹੀਂ ਦਿੱਤੀ ਤੇ ਕਾਰਵਾਈ ਕਰੇ ਮੇਰੀ ਦਈ ਮੰਗ ਔਰ ਇਨਾ ਪਰਿਵਾਰਾਂ ਨੂੰ ਵੀ ਜੇ ਕੋਈ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਜੈ ਜਵਾਨ ਤੇ ਜੈ ਕਿਸਾਨ ਇਹ ਨਾਰਾ ਸਾਰੇ ਲੀਡਰ ਵੀ ਲਾਉਂਦੇ ਰਹੇ ਤੇ ਭਾਈ ਹੁਣ ਉਹ ਪੈਰਾ ਫਿਕਸਡ ਮੈਚ ਖੇਡਣ ਲਈ ਤਾਂ ਮੈਂਟਲ ਆ ਰਿਹਾ ਪਹਿਲਾਂ ਮਾਫਜਾ ਅਨਾਉਂਸ ਕਰੂੰ ਇਨਾ ਪਰਿਵਾਰਾਂ ਨੂੰ ਕਿਉਂਕਿ ਇੱਕ ਤਾਂ ਸਤਕਾਰੀ ਆ ਬੰਦਾ ਤਾਂ ਮੋੜ ਨਹੀਂ ਆਉਣਾ ਬਣਦਾ ਸਤਕਾਰ ਦੋਬੋ ਜੋ ਜੈ ਜਵਾਨ ਜੈ ਕਿਸਾਨ ਦਾ ਫਿਰ 2 ਕਰੋੜ ਕਰੋੜ ਰੁਪਈਆ ਮਿਲਦੇ ਸਿੱਧੀ ਗੱਲ ਹੈ। ਪਰ ਦੋਰਾ ਬਾਪਨਣ ਨਹੀਂ ਇੱਕ ਪਾਸੇ ਗੋਲੇਜ ਲਈ ਜਾ ਰਹੇ ਨੇ ਤੇ ਦੂਜੇ ਪਾਸੇ ਮੀਟਿੰਗਾਂ ਲਈ ਬੁਲਾਈ ਜਾ ਰਹੇ ਕਿ ਇਹ ਟਾਈਮ ਟਿਕਾਉਣ ਵਾਲੀ ਚੀਜ਼ ਹੈ। ਸਰ ਇਹ ਜਿਹੜੀ ਵੀਡੀਓ ਹੈ ਨਾ ਭਗਵੰਤ ਮਾਨੀ ਦਾ ਵੀ ਜਵਾਬ ਦੋਵੇ। ਹਰਿਆਣਾ ਪੁਲਿਸ ਨੇ ਬੜਾ ਖਤਰਨਾਕ aarop laata hai tode. ਉਹ ਇਹ ਗੱਲ ਕਹਿ ਰਹੇ ਆ ਕਿ ਇੱਥੋਂ ਅਟੈਕ ਹੋ ਰਿਹਾ। ਇੰਨਾ ਖੋਲ ਤਾਂ ਵਿਚਾਰਿਆਂ ਕੋਲ ਇਹੀ ਕੁਝ ਨਹੀਂ। ਔਰ ਦੇਖੋ ਇਸ ਮੁਲਕ 'ਚ ਥੋੜਾ ਇੱਕ ਵਸਨੀਕ ਉਹ ਆਪਦੀ ਰਾਜਧਾਨੀ ਤੇ ਨਹੀਂ ਜਾ ਸਕਦਾ ਡੈਮੋਕਰੈਟਿਕਲੀ ਲੋਕਤੰਤਰ 'ਚ ਸ਼ਾਂਤਮਈ ਧਰਨਾ ਦੇਣ ਵਾਸਤੇ ਜੇਸ ਕਿਸਾਨ ਨੇ ਬਾਰਡਰ ਵੀ ਸੁਰੱਖਿਅਤ ਰੱਖੇ ਤੇ ਜੇਸ ਕਿਸਾਨ ਨੇ ਤੇ ਕਿਰਤ ਮਜ਼ਦੂਰ ਨੇ ਦੇਸ਼ ਨੂੰ ਅੰਨ ਵੀ ਦਿੱਤਾ ਜੇ ਉਹ ਆਪਦੇ ਰਾਜਧਾਨੀ ਨਹੀਂ ਜਾ ਸਕਦਾ ਫਿਰ ਮੈਂ ਸਮਝਦਾ ਹ ਭਗਵੰਤ ਮਾਨ ਇਸ ਮੁੱਦੇ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਸਾਥ ਨਾ ਦੇਵੇ ਤੇ ਜਿਹੜੇ ਰੋਕਦੇ ਉਹਨਾਂ ਦਾ ਦਵੇ ਇਹ ਸਪਸ਼ਟ ਹੀ ਆ ਭਾਈ ਆਮ ਆਦਮੀ ਪਾਰਟੀ ਇਸ ਮਸਲੇ 'ਚ ਕਿੱਥੇ ਖਲੋ